ਹਰਤ ਪਾਪ ਨਹੀਂ ਦਿਖਾਈ ਦੇ ਰਿਹਾ ਗੁਨਾਹ ਗੁਨਾਹ ਨਹੀਂ ਦਿਖਾਈ ਦੇ ਰਿਹਾ ਕਤਲ ਕਤਲ ਨਹੀਂ ਦਿਖਾਈ ਦੇ ਰਿਹਾ ਚੋਰੀ ਚੋਰੀ ਨਹੀਂ ਦਿਖਾਈ ਦੇ ਰਹੀ ਮੂਰਖਤਾ ਮੂਰਖਤਾ ਨਹੀਂ ਦਿਖਾਈ ਦੇ ਰਹੀ ਕਿਉਂ ਅੰਦੇ ਜਨਮ ਤੋਂ ਅੰਦੇ ਕਥਾ ਸੁਣਦੇ ਸੁਣਦੇ ਕੀਰਤਨ ਸੁਣਦੇ ਸੁਣਦੇ ਬਾਣੀ ਦਾ ਬਾਠ ਜਪਦੇ ਜਪਦੇ پہلے پرماتما نہیں دکھائی دیا چاننا نہیں دکھائی دیا اندھیرا دکھائی دیا اپنی مورکھتا دکھائی دا, گناہ دکھائی اور یہ چنگا شگن ہے چنگی گل ہے ہزار ابیاسیا نے مینو آخیا گینے جی اگے پیچھے کے چنگے ہونے ہیں ہاتھ گٹکا پکڑ لینے لیند پاٹھ دینے ہیں پتہ نہیں کتوں ماڑے خیال آ جائیں ਬੜਾ ਮਨ ਦੁਖੀ ਹੁੰਦਾ ਹੈ ਐ ਕਿ ਅੰਦਰ ਚੱਲਣ ਲੱਗਦਾ ਇੱਕ ਚੰਗੇ ਸਤਸੰਗੀ ਨੇ ਅਕੀ ਪਟਨਾ ਸਾਹਿਬ ਨੂੰ ਰੋਂਦੇ ਆਇਆ ਤੇ ਉਹ ਸੋਦੀ ਸਦਮੇ ਤੇ ਦਾਸ ਜੰਦਾ ਹੁੰਦਾ ਔਰ ਵੀ ਦਾਸ ਨੇ ਕੱਲ ਪਟਨਾ ਸਾਹਿਬ ਜਾਣਾ ਹੈ ਇੱਕ ਮਹਾਪੁਰਸ਼ਾਂ ਦੀ ਵਰਸੀ ਜੋ 560 ਸਾਲ ਤੋਂ ਮਨਾਈ ਜਾ ਰਹੀ ਹੈ ਦਾਸ ਦੀ 35 ਸਾਲਾਂ ਤੋਂ ਜੰਦਾ ਹੈ ਉਸ ਦਿਨ ਜਦ ਮੈਨੂੰ ਕਿਹਾ ਗਿਆ ਨਹੀਂ ਰੋਂਦੇ ਆਇਆ ਤੇ کہنے واہ گروہ واہ گروہ جب نیا واہ گروہ تے چیتے آمدنی گناہ ہی آمدنی پاہ پاہ بڑی پیڑا ہوں دی یہ پاپ کیوں ہوئے کیتے نے یاد آمدنی میں کہا اندھیرہ دکھائی دین لگ پہ تو اسی کہنی ہوگی تو اسی سے جاکھے پاپی نو پاپ نہیں دکھائی دین دین پاپ برا پاپی کو پیارا مہاراج کہنے نو انتے بڑا پیارا لگ دے چنگا لگ دے پاپ بوجھ نہیں پردی کو مہاراج دیوان پاپ برا پاپی کو پیارا انہوں سے پیارا لگ رہا ہے بے بےمانی کی تھی چنگی لگتی ہے چوری دی سفلتا مل گئی نچ ہے جیب کٹ لئیے کسی بھی خوش ہو کسی نے دھوکھا دیتا ہے پرسن ہونا ہے پرسن ہونا دیکھیں نے ایسے جو چوری کر کے پرسن ہوتا ہے ਜੋ ਕਤਲ ਕਰਕੇ ਖੁਸ਼ ਹੁੰਦਾ ਹੈ ਜੋ ਡਾਕਾ ਮਾਰ ਕੇ ਖੁਸ਼ ਹੁੰਦਾ ਹੈ ਜੋ ਧੋਖਾ ਦੇ ਕੇ ਖੁਸ਼ ਹੁੰਦਾ ਹੈ ਜੋ ਬੇਈਮਾਨੀ ਕਰਕੇ ਖੁਸ਼ ਹੁੰਦਾ ਹੈ ਅਗੇ ਕਿਸ ਨੂੰ ਅંધੇਰਾ ਹੀ ਨਹੀਂ ਦਿਖਾਈ ਜਾਂਦਾ ਅੰਦਰ ਅંધੇਰਾ ਨਹੀਂ ਦਿਖਾਈ ਦੇ ਜੀ ਜਿਸ ਨੂੰ ਅંધੇਰਾ ਨਹੀਂ ਦਿਖਾਈ ਦਿੰਦਾ ਉਹਨੂੰ ਰੋਸ਼ਨੀ ਕਿੱਥੋਂ ਦਿਖਾਈ ਦੇਵੇ ਇਹ ਖਿਆਲ ਮੈਨੂੰ ਉਦੋਂ ਮਿਲਿਆ ਸੀ ਰਾਹ ਪਰ ਜਦ ਗਿਆਨੀ ਭਗਵਾਨ ਸਿੰਘ ਨੇ ਆ ਕੇ ਮਸਕੀਨ ਜੀ میں منوں اندھیرے دا کوئی گیان اندھیرا کی میں کچھ بھی پتا میں پن سات منٹ سوچتا رہا بیٹھ کے بھائی صاحب کہہ کی رہے ہیں کہ اندھیرے دا کوئی گیان نہیں کیونکہ آم ایک یہی آخیا جا اندھے کی دنیا میں اندھیرا اندھیرا میں اندیر میرے اندھیرے دا کوئی گیان نہیں واقعی ਉੰਦੇ ਰੇਨੂ ਦੇਖਣ ਵਾਸਤੇ ਵੀ ਅੱਖਾਂ ਚ ਰੋਸ਼ਨੀ ਚਾਹੀਦੀ ਹੈ। ਪਾਪ ਨੂੰ ਸਮਝਣ ਵਾਸਤੇ ਵੀ ਕੁਝ ਗਿਆਨ ਚਾਹੀਦਾ ਹੈ। ਜਦ ਬੇਈਮਾਨੀ ਬੇਈਮਾਨੀ ਦਿਖਾਈ ਦੇਵੇ ਤੇ ਬੇਈਮਾਨੀ ਬੋਝ ਵੜੇ। ਜਦ ਝੂਠ ਬੋਲਣਾ ਝੂਠ ਦਿਖਾਈ ਦੇਵੇ ਤੇ ਹਿਰਦੇ ਤੇ ਬੋਝ ਵੜੇ। ਜਦ ਪਾਪ ਕਰਨਾ ਪਾਪ ਦਿਖਾਈ ਦੇਵੇ ਤੇ ਹਿਰਦੇ ਨੂੰ ਤਲਪਾਵੇ ਤੇ ਗਿਆਨੀ ਹੋਵੇ। ਇਨੂੰ ਅਦੇ ਇਲਾਜ ਦਿਖਾਈ ਜਾਣ ਲੱਗ ਪਿਆ। ਇਸ ਦੀ ਅੱਖਾਂ ਵਿੱਚ ਰੋਸ਼ਨੀ ਆ ਗਈ। ਅਗਰੇ ਇਲਾਜ ਦਿਖਾਈ ਦੇਣ ਲੱਗ ਪਏ ਰੋਸ਼ਨੀ ਦਿਖਾਈ ਦੇਈ। ਇਹਨੇ ਅੱਧਾ ਰਸਤਾ طے ਕਰ ਲਿਆ। ਇਹਨੂੰ ਪਾਪ ਪਾਪ ਦਿਖਾਈ ਦੇਣ ਲੱਗ ਪਏ ਕਿ ਜਿਆਦਾ ਦਿਨ ਪਾਪ ਨਹੀਂ ਕਰ ਸਕੇਗਾ। ਇਹਨੂੰ ਮੂਰਖਤਾ ਮੂਰਖਤਾ ਦਿਖਾਈ ਦੇਣ ਲੱਗ ਪਈਏ ਕਿ ਹੁਣ ਮੂਰਖਤਾ ਦੇਚ ਨਹੀਂ ਜੀਵੇਗਾ। ਇਨੂੰ ਬੇਈਮਾਨੀ ਬੇਈਮਾਨੀ ਦਿਖਾਈ ਦੇਣ ਲੱਗ ਪਈਏ ਔਰ ਹਿਰਦੇ ਦਾ ਬੋਝ ਬਣਨ ਲੱਗ ਪਈਏ ਕਿ ਉਹ ਅੱਗੇ ਬੇਈਮਾਨੀ ਨਹੀਂ ਕਰ ਸਕੇ ਇਹਨੂੰ ਝੂਠ ਜੋੜ ਰਿਖਾਈ ਦੇਣ ਲੱਗ ਪਈਏ ਔਰ ਹਿਰਦੇ ਤੇ ਬੋਝ ਬਣਦਾ ਕਿ ਕਿੰਨੇ ਦਿਨ ਜੀਵੇਗਾ ਝੂਠ ਨਹੀਂ ਜੀਵੇ ਸਵੇਰੇ ਤੋਂ ਲੈ ਕੇ ਸ਼ਾਮ ਤੱਕ ਝੂਠ ਬੋਲਦੇ ਨੇ ਕਈ ਬਿਨਾ ਲੋੜ ਤੋਂ ਬੋਲਦੇ ਨੇ ਬੱਚਿਆਂ ਨਾਲ ਝੂਠ ਬੋਲਦੇ ਨੇ ਪਰਿਵਾਰ ਨਾਲ ਬਝੂਠ ਬੋਲਦੇ ਨੇ ਸੰਸਾਰ ਨਾਲ ਝੂਠ ਬੋਲਦੇ ਨੇ ਝੂਠ-ਜੂਠ ਦਿਖਾਈ ਨਹੀਂ ਦਿੰਦਾ ਅੰਧੇਰਾ ਨਹੀਂ ਦਿਖਾਈ ਦਿੰਦਾ ਹੁਣ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਅੰਦੇ ਇਹ ਨਾ ਆਖਿਆਂ ਨਾ ਜਨਮ ਖਲੋਇਣ ਨਾ ਜਿਨ੍ਹਾਂ ਨੂੰ ਬਾਹਰ ਦਾ ਅੰਧੇਰਾ ਨਹੀਂ ਦਿਖਾਈ ਦਿੰਦਾ ਪਦਾਰਥ ਨਹੀਂ ਦਿਖਾਈ ਦਿੰਦੇ ਸੰਸਾਰ ਨਹੀਂ ਦਿਖਾਈ ਦਿੰਦੇ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਅੰਦੇ ਦਾ ਨਹੀਂ ਅੰਦੇ ਇਹਨਾਂ ਨੂੰ ਅੰਦੇ ਕਹਿੰਦੇ ਲੋੜ ਨਹੀਂ ਅੰਦੇ ਇਹਨਾਂ ਆਖੀਆਂ ਨੇ ਜਿਨ ਮੁਖ ਲੋਇਣ ਨਾ ਅੰਦੇ ਸਹੀ ਨਾਨਕਾ ਜੋ ਖਸਮਾ ਵੋ ਹੈ ਜਿਨਾਂ ਨੂੰ ਖਸਮ ਨਹੀਂ ਦਿਖਾਈ ਦਿੰਦਾ ਮਾਲਕ ਨਹੀਂ ਦਿਖਾਈ ਦਿੰਦਾ ਪਰਮਾਤਮਾ ਨਹੀਂ ਦਿਖਾਈ ਦਿੰਦਾ ਭਗਵਾਨ ਨਹੀਂ ਦਿਖਾਈ ਦਿੰਦਾ ਏ ਅੰਦੇ ਜਿਨ੍ਹਾਂ ਨੂੰ ਸੰਸਾਰ ਨਹੀਂ ਦਿਖਾਈ ਦਿੰਦਾ ਇਹਨਾਂ ਅੰਧਿਆਂ ਦੀ ਤਾਦਾਦ ਬਹੁਤ ਥੋੜੀ ਏ ਬਹੁਤ ਥੋੜੀ ਏ ਬਹੁਤ ਵੱਡਾ ਇਕੱਠ ਹੋਵੇ ਤੇ ਕਿਧਰੇ ਇਕ ਦੋ ਜਿਆਦਾ ਨਹੀਂ ਹੁੰਦੇ ساری ਦੁਨੀਆ ਦੇ ਵਿੱਚ ਐਸੇ ਅੰਧਿਆਂ ਦੀ ਤਾਦਾਦ ਬਹੁਤ ਥੋੜੀ ਏ ਬਹੁਤ ਥੋੜੀ ਏ ਜਿਨ੍ਹਾਂ ਨੂੰ ਸੰਸਾਰ ਨਹੀਂ ਦਿਖਾਈ ਦਿੰਦਾ ਪਰਵਾਰ ਨਹੀਂ ਦਿਖਾਈ ਦਿੰਦਾ ਪਦਾਰਥ ਨਹੀਂ ਦਿਖਾਈ ਦਿੰਦਾ ਪਰ ਜਿਨ੍ਹਾਂ ਨੂੰ ਪਰਮਾਤਮਾ ਨਹੀਂ ਦਿਖਾਈ ਦਿੰਦਾ ਐਸੇ ਅੰਧਿਆਂ ਨਾਲ ਤੇ ਸੰਸਾਰ ਭਰਿਆ ਹੋਇਆ ਹੈ ساری دنیا آدھی کنچر پوٹ لے لے نمسکارے بوجھی کاجی نے اندھے آرے اس اندھے کاجی نے نہیں سمجھے نہیں سمجھے جد ہاتھی نے متھا ٹیکے نہ سکندر ہاتھی نا گسا آیا یہ کھلانے ہیں کہ متھا ٹیکتے کبھی اور گسے نال بھر گیا ہے ਗੰਗਾ ਚੜੀ ਹੋਈ ਸੀ ਸਾਵਣ ਬਾਦਰੋਂ ਦੇ ਦਿਨ ਸਨ ਪਾਣੀ ਬੜਾ ਗਹਿਰਾ ਵਗ ਰਿਹਾ ਸੀ ਅਖੇ ਨੂੰ ਗੰਗਾ ਛੁੱਟ ਗਈ ਬਣਿਆ ਹੋਇਆ ਤੇ ਸੀ ਫਿਰ ਡੁੱਬ ਜਾਏਗਾ ਤੜਪ ਤੜਪ ਕੇ ਮਰੇਗਾ ਬਣਿਆ ਹੋਇਆ ਤੇ ਹੱਥ ਪੈਰ ਤੇ ਬੰਨੇ ਛੁੱਟ ਦਿੱਤਾ ਗਿਆ ਗੰਗਾ ਹੈਰਾਨਗੀ ਦੀ ਗੱਲ ਜਿਹੜੀਆਂ ਲਹਿਰਾਂ ਮਨੁੱਖ ਨੂੰ ਡੋਬ ਕੇ ਰੱਖ ਦਿੰਦੀਆਂ ਨੇ ਉਹਨਾਂ ਲਹਿਰਾਂ ਨੇ ਕਬੀਰ ਨੂੰ ਕਿਨਾਰੇ ਤੇ ਲਾ ਦਿੱਤਾ گنگا کی لے میری ٹوٹی گئی نے یہ بندھن توڑ دیتے کہ خردو کا شاعر کہ سہارا نہ دیتی اگر موجے طوفان سہارا نہ دیتی اگر موجے طوفان ڈبو ہی دیا تھا ہمیں نہ خدا نے ملانے نے ڈوبی ڈوبی دے سہارا نہ دیتی اگر موجے توفاں ڈبو ہی دیا تھا ہمیں آ خدا ایک لہر نے پار کر دیتا دے موجا نے پار کر دکندر لوگی نے کہ ڈوب کے, کے رکھ دیتا سی براہما نے تو ڈوب کے رکھ دیتا سی کمال دیگر لہرا نے کبیر کبھی ننارے سے دیتا دارا بنارس کہہ رہے ہیں کبیر پاگل ہے ਪਾਗਲ ਹੈ ਪਾਗਲ ਇਹ ਸਾਰੇ ਬਨਾਰਸ ਦੇ ਵਾਸੀਆਂ ਨੂੰ ਕੌਣ ਦੱਸੇ ਇੱਕੋ ਹੀ ਬੰਦਾ ਜਿਹੜਾ ਸਿਆਣਾ ਹੈ ਬਾਕੀ ਸਭ ਪਾਗਲ ਪਰ ਕੀਤਾ ਕੀ ਜਾਏ ਗਲਤੁਲ ਆਮ ਸਹੀ ਬਹੁ ਗਿਣਤੀ ਵਿੱਚ ਲੋਕੀ ਗਲਤ ਹੋਵਨ ਤੋਂ ਸਹੀ ਸਮਝੇ ਜਾਂਦੇ ਕਿ ਕਿਦਰੇ ਹਜ਼ਾਰਾਂ ਲੱਖਾਂ ਚ ਇੱਕ ਬੰਦਾ ਠੀਕ ਹੋਵੇ ਤੇ ਪਾਗਲ ਸਮਝਿਆ ਜਾਂਦਾ ਹਾਲਾਤ ਐਸੇ ਹੋ ਗਏ ਨੇ میں عرض کرا پنجاب دی گل میں نو پول دی ایک ماں میں نو کہنے لگی بہت پرانی گا اب بچہ تے نیرائی سانت ہے میں کہا دو بھی بچہ نیرائی سانت ہے میں کہ سانت دی فانو سمجھ ہے میں چار سال دا ایک کوئی کلاس سے بیٹھا ہے بڑا مورک ہے سارا دن گلتیاں ہی کر دا ہے نیرائی سانت جمتے ہیں مکٹ ہو ਮੈਂ ਤਾਂ ਅੱਦੋਗੇ ਸੰਤ ਮਖੱਟੂ ਹੁੰਦੇ ਸੰਤ ਮੂਰਖ ਹੁੰਦੇ ਸੰਤ ਚਾਰ-ਚਾਰ ਸਾਲੇ ਕੋਈ ਕਲਾਸ ਵਿੱਚ ਬੈਠੇ ਰਹਿੰਦੇ ਕਾਰਨ ਕੀ ਹੈ ਜਦ ਕਦੀ ਕੋਈ ਸਹੀ ਸੰਤ ਹੋ ਜਾਏ ਸਮਾਜ ਨਾਲ ਤੇ ਤਾਲ ਮਿਲ ਬੈਠਦਾ ਨਹੀਂ ਹੁੰਦਾ ਭਗਤਾਂ ਤੇ ਸੰਸਾਰੀਆਂ ਜੋੜ ਕਦੇ ਨਾ ਆਇਆ ਹੁਣ ਮੂਰਖ ਕੌਣ ਹੈ ਤੇ ਗਲਤ ਕੌਣ ਹੈ ਪਾਗਲ ਕੌਣ ਹੈ ਤੇ ਸੰਤ ਕੌਣ ਹੈ ਕੌਣ ਪਛਾਣੇਗਾ ਇਸ ਵਾਸਤੇ ਅਕਸਰ ਮੈਂ ਅਰਜ ਕਰਦਾ ਹੁਨਾ ਤੇ ਉਹ ਦौराਦਾ ਆ ਸੰਤ ਵੀ ਪਹਿਚਾਨ ਸੰਤ ਕਰ ਸਕਦਾ ਦੂਸਰਾ ਨਹੀਂ ਕਰ ਸਕਦਾ ਇਹ ਬੜਾ ਉੱਚਾ ਹੋਵੇ ਕੋਏ ਇਸ ਉੱਚੇ ਕੋ ਜਾਣੇ ਸੋਏ ਸੰਤਾਂ ਦਾ ਲਿਬਾਸ ਪਹਿਨ ਕੇ ਵੀ ਮੈਂ ਸੰਤਾਂ ਨਾਲ ਬੜਾ ਵਰਮਣ ਕੀਤਾ ਜਦੋਂ ਮੈਂ ਪੜਦਾ ਸੀ ਸੰਸਕ੍ਰਿਤੀ ਸਲੋਕ ਗੁਰਵਾਨ ਅ ਸਭ ਕੁਝ ਦੇਖਿਆ ਲਿਬਾਸ ਸੰਤ ਨਹੀਂ ਹੁੰਦਾ ਸੰਤ ਨੂੰ ਸਿਰਫ ਸੰਤ ਪਹਿਚਾਨ ਸਕਦਾ ਹੈ ਐਸਾ ਗੁਰੂ ਨਾਨਕ ਦੇਵ ਜੀ ਆਪ ਕਹਿੰਦੇ ਨੇ ਇਹ ਵੱਡ ਉੱਚਾ ਹੋਵੇ ਕੋਏ ਇਸ ਉਜੇ ਕੋ ਜਾਣੇ ਸੋਏ ਪਰਮਾਤਮਾ ਨੂੰ ਵੀ ਕੌਣ ਸਮਝੇਗਾ ਜੋ ਪਰਮਾਤਮਾ ਜੈਸਾ ਹੋ ਜਾਏ ਹਰ ਜਨ ਐਸਾ ਚਾਹੀਏ ਜੈਸਾ ਹਰ ਹੀ ਹੋਏ ਹਰੀ ਦਾ ਭਗਤ ਐਸਾ ਚਾਹੀਦਾ ਜੈਸਾ ਹਰੀ ਹੈ ਇਸ ਤੋਂ ਬਿਨਾ ਹਰੀ ਦੀ ਸਮਝ ਨਹੀਂ ਆਏ ایک بچے نو کی پتا میں دہرا دیا ایک بچے نو کی پتا جوانی کی آپ جبان اس دے سامنے بیٹھے بچے نو کی پتا جوانی کی جانی کے جذبات کی آدھے جوانی دا حلاس کی آتا ہے جوانی کا جوش کی آدھا ہے واستوک جوانی کی آتی بچے نو کی پتا ہے جوان بن کے پتا چلتا ہے جوانی کی ਔਰ ਇੱਕ ਜਵਾਨ ਨੂੰ ਕੀ ਪਤਾ ਬੁਢੇਪਾ ਕੀ ਹੁੰਦਾ ਹੈ ਬੁਢੇਪੇ ਦੀ ਖਾਸੀਅਤ ਕੀ ਹੁੰਦੀ ਹੈ ਬੁਢੇਪੇ ਦੀ ਅਹਿਮੀਅਤ ਕੀ ਹੁੰਦੀ ਹੈ ਬੁਢੇਪੇ ਦੀ ਕਮਜ਼ੋਰੀ ਕੀ ਹੁੰਦੀ ਹੈ ਬੁਢੇਪੇ ਦੀ ਮਜਬੂਰੀ ਕੀ ਹੁੰਦੀ ਹੈ ਜਵਾਨ ਨੂੰ ਕੀ ਪਤਾ ਹੈ ਭਾਵੇਂ ਬੁੱਢੇ ਉਸਦੇ ਸਾਹਮਣੇ ਬੁੱਢੇ ਹੋ ਕੇ ਹੀ ਪਤਾ ਚੱਲਦਾ ਹੈ ਬੁਢੇਪਾ ਕੀ ਹੈ ਪਹੁੰਚ ਨਹੀਂ ਪਰ ਰਹਾ ਜੀ ਔਰ ਇੱਕ ਬੁੱਢੇ ਨੂੰ ਕੀ ਪਤਾ ਮੌਤ ਕੀ ਹੁੰਦੀ ਹੈ ਭਾਵੇਂ ਅਰਥੀਆਂ ਉਸਨੇ ਮੁੰਡੇ ਤੇ ਚੁੱਕੀਆਂ ਹੋਵੇ ਭਾਵੇਂ ਸੈਕੜੀ ਤਫਾ ਸ਼ਮਸ਼ਾਨ ਉੱਤੇ ਘਾਟ ਕੇ ਆਵੇ ਪਾਵੇਂ ਸੈਂਕੜੇ ਲਾਸ਼ਾਂ ਦੇਖੀਆਂ ਹਨ ਇੱਕ ਬੁੱਢੇ ਨੂੰ ਕੀ ਪਤਾ ਮੌਤ ਕੀ ਹੁੰਦੀ ਹੈ ਮਰ ਕੇ ਹੀ ਪਤਾ ਚੱਲਦਾ ਹੈ ਮੌਤ ਕੀ ਸੰਤ ਹੋ ਕੇ ਹੀ ਪਤਾ ਚੱਲਦਾ ਹੈ ਸੰਤਪਣਾ ਕਿਸ ਨੂੰ ਕਹਿੰਦੇ ਨੇ ਇਹ ਵੀ ਮਾਰਸ ਕਰਦੇ ਇਨੂੰ ਹੰਕਾਰ ਸਮਝ ਲਓ ਜਾਂ ਨਿਰਬੜਤਾ ਸਮਝ ਲਓ ਜਾਂ ਮੌਰਕਤਾ ਸਮਝ ਲਓ ਇਹਦੇ ਵਿੱਚ ਬਹੁਤ ਜ਼ਰੂਰ ਪਹਿ ਜਾਂਦਾ ਜਦ ਕੋਈ ਸਟੇਟਮੈਂਟ ਸੰਤ ਕਹਿੰਦਾ ਹੈ میں مہاراج کی ہزوری چہ رہا اور اس کو سچائی سمجھا سنت بنا نہیں ہے میرے سنت بنے کی سمجھ ہے میں سنت نہیں ہوں اس میں قبول کرنا اس واسطے کسی کو کسی کی انگل اٹھے ٹھیک ہے اٹھنی چاہیے وہ صحیح اٹھے گی میں قبول ہی کر لیا گل ہی ختم اور اس سچائی ہے مہاراج کی ہزوری سے جھوٹ بولنا تو گنا ہے نا میں سنت نہیں ہوں سنت پڑے سمجھ آگئی, سمجھ بھی سمجھ آ گئی مینت کس اتنی سمجھ آ گئی اور یہ بھی سمجھ آ گئی ہے کرونا چیک ہے وق و گئے نے سنت میں اپنی قوم چن چار ہی لے کے اور دی گلے پنجے چارے گرستی نے شگل جی بیٹھے نے ایک پرشتے پرش پر ہے ਉਨੇ ਅੱਜਕੀ ਤੇ ਮੈਨੂੰ ਡੋਂਦਿਆਂ ਆ ਕਿ ਤੁਸੀਂ ਮੇਰਾ ਨਾਂ ਸਟੇਜ ਤੇ ਲੈ ਲਿਆ ਤੇ ਹੁਣ ਮੈਨੂੰ ਕਈ ਤੰਗ ਕਰਦੇ ਨੇ ਮੇਰੇ ਦਰਸ਼ਨਾ ਦੇ ਆ ਜਾਂਦੇ ਕਲੌਥ ਮਰਚੈਂਸੀ ਥੋਕ ਦੀ ਦੁਕਾਨ ਸੀ ਕਪੜੇ ਦੀ ਐਲਗਨ ਮਿਲਦੀ ਉਸਦੇ ਕੋਲ ਪੇਜਨਸੀ ਸੀ ਕਰੋਨਾ ਚੋਂ ਖੇਡਦਾ ਸੀ ਮੇਨ ਬਾਜ਼ਾਰ ਦੇ ਚ ਵੱਡੀ ਦੁਕਾਨ ਸਭ ਤੋਂ ਵੱਡੀ ਉਸ ਦੀ ਸਹਾਰਾ ਬਾਜ਼ਾਰ ਜੈਨੀਆਂ ਦੇ ਤੇ ਸਾਰੇ ਉਸ ਨੂੰ ਕਹਿਣ ਸੰਤ ਦੀ ਸੰਤ ਦੀ ਸਾਰੇ ਉਹਦੇ ਕੋਲ 5-10 ਮਿੰਟ ਬੈਠ ਕੇ ਖੁਸ਼ੀ ਮਹਿਸੂਸ ਕਰਦੇ ਸੇਜੇ ਸੇਜੇ ਕੋਈ ਕਿੰਛਾ ਲੜਕੀਆਂ ਸੰਗ ਵਿਆਹ ਦਿੱਤੀਆਂ ਦੁਕਾਨ ਵੀ ਛੋੜ ਦਿੱਤੀ ਕਰੋਨਾ ਦਾ ਕੰਮ ਰਾਤ ਨੂੰ 2 ਵਜੇ ਉੱਠ ਕੇ ਮਹਾਰਾਜ ਦਾ ਪ੍ਰਕਾਸ਼ ਕਰਕੇ ਬਸ ਭਜਨ ਲਿਖਨੇ ਦੇ ਦਿਨ ਨੂੰ ਗੰਗਾ ਤੋਂ ਪਾਰ ਚਲਾ ਜਾਂਦੇ ਉੱਥੇ ਗੰਗਾ ਉੱਤੇ ਸਾਰਾ ਦਿਨ ਉੱਥੇ ਕੱਟਦੇ। ਸ਼ਾਮੇ ਵਾਪਸ ਆnder ਪਾਈ ਬਾਦਸ। ਉਹਨੂੰ ਵੇਖ ਕੇ ਮੈਨੂੰ ਬੜੀ ਈਰਖਾ ਹੋਈ। ਪਤਾ ਹੈ ਕਿਉਂ? 30 ਸਾਲ ਪਹਿਲੇ ਮੇਰੇ ਕੋਲ ਆ ਕੇ ਜਬਜੀ ਸਾਹਿਬ ਦੇ ਅਰਥ ਪੁੱਛਦਾ ਹੁੰਦਾ ਸੀ। ਅੰਮ੍ਰਿਤ ਵੇਲੇ ਆਉਂਦਾ ਸੀ। ਉਹ ਵੀ ਜਵਾਨ ਸੀ, ਮੈਂ ਵੀ ਜਵਾਨ। ਦੋਸਤੀ ਸੀ। ਇੱਕ ਇੱਕ ਪੌੜੀ ਦੇ ਮੇਰੇ ਕੋਲ ਸਵੇਰੇ ਆ ਕੇ ਅਰਥ ਪੁੱਛਦਾ ਸੀ ਮੈਂ ਉਸ ਨੂੰ ਦੱਸਦਾ ਸੀ ਅਬਿਆਸੀ ਜਾਣ ਕੇ ਵੀ ਸਿਆਣਾ ਹੈ ਗੁਰਮੁਖ ਹੈ ਦੋਸਤੀ ਹੋ ਗਈ ਦੋ ਤਿੰਨ ਸਾਲਾਂ ਚ ਮੈਂ ਦੇਖਿਆ ਉਸ ਸਮਾਧੀ ਲੀਨ ਹੋ ਗਿਆ ਰੰਗ ਲੱਗ ਕੇ ਮੈਨੂੰ ਈਰਖਾ ਹੋਈ ਹੱਦੋਂ ਦੀ ਕੱਲ ਤੱਕ ਅਰਥ ਮੇਰੇ ਕੋਲ ਪੁੱਛਦਾ ਸੀ ਕਿ ਅੱਜ ਪਹੁੰਚ ਗਿਆ ਆਪਾਂ ਜੀ ਅਰਥੀ ਦੱਸੇ ਜਾਣੇ ਨੇ ਟ੍ਰੈਫਿਕ ਪੁਲਿਸ ਵਾਲਾ ਚੌਕ ਤੇ ਖੜਾ ਹੈ ਕਾਰਾਂ ਨੂੰ ਕਹਿੰਦਾ ਇੰਜ ਜਾਓ ਇੰਜ ਜਾਓ ਆਪ ਉੱਥੇ ਤੋਂ ਉੱਥੇ ਕੜਾ ਰਹਿੰਦੇ ਸੀ ਮੈਨੂੰ ਹੀਰਖਾ ਹੋਈ ਔਰ ਮੈਨੂੰ ਪਹਿਲੀ ਵਾਰ ਪਤਾ ਚੱਲਿਆ ਕਿ ਧਾਰਮਿਕ ਹੀਰਖਾ ਵੀ ਹੁੰਦੀ ਉਸ ਤੋਂ ਪਹਿਲੇ ਮੈਨੂੰ ਨਹੀਂ ਪਤਾ ਸੀ ਬਈ ਪਹੁੰਚ ਗਿਆ ਸਮਾਦੀ ਲੈਣ ਹੋ ਗਿਆ ਮੈਨੂੰ ਖੁਸ਼ੀ ਹੋਣੀ ਚਾਹੀਦੀ ਸੀ ਮੈਨੂੰ ਦੁੱਖ ਹੋਇਆ ਰਸਤਾ ਮੈਂ ਦੱਸਿਆ ਇਹ ਪਹੁੰਚ ਗਿਆ ਮੈਂ ਹੁਣੋਂ ਕਈ ਚੌਕ ਤੇ ਹੁਣ ਮੈਂ ਇਹਦੇ ਕੋਲ ਪੁੱਛਿਆ ਪੁਰਖਾ ਤੇਰੀ ਸਮਾਧੀ ਕਿਵੇਂ ਲੱਗੀ ਤੂੰ ਅੱਥੇ ਪਰ ਕਿਵੇਂ ਜੁੜਿਆ ਰਹਿੰਦਾ ਤੂੰ ਇਹ ਮਸਤੀ ਕਿਵੇਂ ਹਾਸਲ ਕਰ ਲੀ ਇਹ ਸਾਗਨ ਤੇ ਮੰਦਰ ਪਰ ਉਹਨੂੰ ਵੇਖ ਕੇ ਮੇਰਾ ਮਨ ਸਤਕਾਰ ਨਾਲ ਭਰ ਜਾਂਦਾ ਹੁਣ ਕੁਝ ਦਿਨ ਈਰਖਾ ਰਹੀ ਸੀ ਈਰਖਾ ਦਾ ਆਪਣਾ ਇੱਕ ਦਾਇਰਾ ਹੁੰਦਾ ਹੈ ਹਰ ਜਗ੍ਹਾ ਮਨ ਉਹ ਈਰਖਾ ਨਹੀਂ ਕਰ ਸਕਦਾ ਹਰ ਜਗ੍ਹਾ ਮਨੋ ਕਪੜਾ ਹੰਕਾਰ ਵੀ ਨਹੀਂ ਪ੍ਰਗਟ ਕਰ ਸਕਦਾ ਇਸ ਚੱਕਰ ਚ ਨਾ ਪੈਣਾ ਕਿ ਹਰ ਜਗ੍ਹਾ ਮਨੋ ਕਪੜਾ ਹੰਕਾਰ ਪ੍ਰਗਟ ਕਰ ਸਕਦਾ ਹੈ ਹਰ ਜਗ੍ਹਾ ਮਨੋ ਕ੍ਰੋਧ ਵੀ ਨਹੀਂ ਕਰ ਸਕਦਾ ਕ੍ਰੋਧ ਕਮਜ਼ੋਰ ਤੇ ਆਵੇਗਾ ਹੰਕਾਰ ਵੀ ਮਨੋ ਕਿਥੇ ਪ੍ਰਗਟ ਕਰ ਸਕਦਾ ਜੇ ਉਸ ਤੋਂ ਅੱਗੇ ਕਮਜ਼ੋਰ ਹੋਵੇ ਤਾਕਤਵਰਾਂ ਦੇ ਸਾਹਮਣੇ ਨਹੀਂ ਪ੍ਰਗਟ ਕਰ ਸਕਦਾ ਈਰਖਾ ਬਰਾਬਰੀ ਵਾਲੇ ਦੇ ਨਾਲ ਹੋਣੀ ਹੈ ਜਿਸੀ ਪ੍ਰਾ ਦੀ ਬਰਾਣਾ ਦੀ ਈਰਖਾ ਹੋ ਸਕਦੀ ਹੈ ਸ਼ਾਇਦ ਹੀ ਕਿਸੇ ਦੀ متر دے مطر مال ارخا ہو سکتی ہے شاید ہی کسی کی ہوئے جیسے پہن برا دے بہن ارخا ہو سکتی ہے شاید ہی کسی میں ہون دے دیا ایک بچی دناڈ گھرانے وی ہوئی پیکے آئی ہے اپنے گھر ماں باپ کو لائی ہے پندرہ بھی دنوں بعد سورے گھر جا رہی ہے تو ماں باپ نے بدائیگی دیتی ਹਲ ਫੁੱਲ ਦੇ ਕੇ ਕਪੜੇ ਦੇ ਕੇ ਜਣਾ ਘੱਟਾ ਦੇ ਕੇ ਕੋਈ ਨਕਲੀ ਦੇ ਕੇ ਬਹੁਤ ਕੁਝ ਦੇ ਕੇ ਤੋਰਦੇ ਕਹਿੰਦੇ ਸਨ ਦਾਣਾੜ ਨੇ ਬੱਚੀ ਵੀ ਖੁਸ਼ ਮਾਂ ਵੀ ਖੁਸ਼ ਸਾਰਾ ਸਮਾਨ ਚੁਕਾਇਆ ਦੋ ਨੌਕਰਾਨੀਆਂ ਨੇ ਉਹਨੂੰ ਵਿਦਾਈ ਦੇ ਰਹੇ ਗੱਡੀ 'ਚ ਬਿਠਾ ਰਹੇ ਸਾਰਾ ਨੌਕਰਾਨੀਆਂ ਨੇ ਚੁਕਾਇਆ ਤੇ ਨੌਕਰਾਨੀਆਂ ਵੀ ਖੁਸ਼ ਮਾਲਕਨ ਦੀ ਲੜਕੀ ਹੈ ਵਿਦਾ ਹੋ ਰਹੀ ਹੈ ਸਾਰੇ ਘਰ ਜਾ ਰਹੀ ਆਪਣੇ ਘਰ ਜਾ ਰਹੀ ਨੌਕਰਾਨੀਆਂ ਦੋਵੇਂ 15 ਵੇਦਨਾ ਬਾਅਦ ਇੱਕ ਨੌਕਰਾਨੀ ਨੇ 10 ਦਿਨ ਦੀ ਛੁੱਟੀ ਮੰਗ ਲਈ ਜ਼ਰੂਰੀ ਤੇ ਮਾਲਕ ਨੇ ਛੁੱਟੀ ਦੇ ਦਿੱਤੀ ਤੇ ਮਾਲਕ ਨੇ ਉਸ ਨੂੰ ਦੋ ਸਾੜੀਆਂ ਦੇ ਦਿੱਤੀਆਂ ਕੁਝ ਜਮੜੇ ਦੇ ਦਿੱਤੇ ਥੋੜਾ ਜਿਹਾ ਫਲ ਦੇ ਦਿੱਤਾ ਕੁਝ ਹੋਰ ਸਾਜ਼ੋ ਸਾਮਾਨ ਦੇ ਦਿੱਤਾ ਬਈ ਘਰ ਜਾ ਰਹੀ ਆਪਣੇ ਬੱਚਿਆਂ ਕੋਲ ਜਾ ਰਹੀ یہ لے کے جب جا رہی ہے جی دو نوکرانی سی نا جل بول سڑتے لے اگ لگ گئی بھائی ہاتھوں پہلے دس دن پہلے وہ لڑکی اتنا کچھ لے کے گئی تو نہیں جلی یہ تھوڑا جا بچاری سامان لے کے جا رہی ہے تو عیخا نال جل گئی تیلسی نال بھر گئی تیرے اندر ساڑے ਕਿਉਂ ਉਹ ਜਿਹੜਾ ਮਾਲਕਿੰਨ ਦੀ ਲੜਕੀ ਸੀ ਨਾ ਉਹ ਇਹਦੀ ਈਰਖਾ ਦੀ ਰੇਂਜ ਦੇ ਚ ਨਹੀਂ ਆਉਂਦੀ ਸੀ ਉਹਦੀ ਈਰਖਾ ਦੇ दायरे ਚ ਨਹੀਂ ਆਉਂਦੀ ਸੀ ਆਪ ਸਾਰੇ ਜਾਣੇ ਉਹ ਇਸ ਨੌਕਰਾਨੀ ਦੀ ਈਰਖਾ ਦੇ दायरे ਤੋਂ ਅੱਗੇ ਸੀ ਉਹਦੇ ਨਾਲ ਕਾਦੀ ਈਰਖਾ ਇਹ ਜਿਹੜੀ ਨੌਕਰਾਨੀ ਹੈ ਇਹਦੀ ਈਰਖਾ ਦੀ ਰੇਂਜ ਦੇ ਚਾਂਦੀ ਹੈ ਇਹਦੀ ਈਰਖਾ ਦੇ दायरे ਚਾਂਦੀ ਹੈ ਇਹਨੂੰ ਵੇਖ ਕੇ ਜਲ ਬਣ ਰਿਹਾ بھائی بہادر سنگھ میری ایرا کے دائرے چاہتا دا کیونکہ میرے کو پڑھتا میرے کو ارتھ سیکھتا سی متا جب سرت جڑ گئی اس کی اگمی کھیت بن گئی ایشو جی بیٹھے نے میرے تو اس زمانے چلزام لایا وہی ماں نے میرے منڈے نو مسکین نے پاگل کر د ਇੰਡੀਰ ਇਸੋ ਗੋਲਦੀ ਨੇ ਵੀ ਆ ਕੇ ਦੱਸਿਆ ਉਹਦੀ ਮਾਂ ਇੰਜ ਕਹਿੰਦੀ ਹੈ ਮੈਂ ਸੱਚ ਗੱਲ ਇਹ ਹੈ ਉਹਦੇ ਮੁੰਡੇ ਨੂੰ ਸੰਸਾਰ ਦਾ ਸਭ ਤੋਂ ਵੱਡਾ ਪਰਮਾਤਮਾ ਨੇ ਸਿਆਣਾ ਕਰ ਦਿੱਤਾ ਗੁਰੂ ਨੇ ਸਿਆਣਾ ਕਰ ਦਿੱਤਾ ਅਸੀਂ ਕੀ ਉਹਨੂੰ ਜੋ ਹੈ ਪਾਗਲ ਕਰਨਾ ਸੀ ਤੇ ਮੈਂ ਕਿ ਹੁਣ ਉਸ ਪਾਗਲ ਕੋਲੋਂ ਮੈਨੂੰ ਪੁੱਛਣਾ ਪੈਗਾ ਇਹ ਪਾਗਲਪਣਾ ਕਿਵੇਂ ਮਿਲਦਾ ਮੈਨੂੰ ਵੀ ਮਿਲਦਾ ਉਸ ਪਾਗਲ ਕੋਲੋਂ ਮੈਨੂੰ ਇਹ ਪੁੱਛਣਾ ਪੈਗਾ ਉਹ ਮਾਂ ਮੈਨੂੰ ਮਿਲੀ ਉਹਦਾ ਚਿਹਰਾ ਬਦਲਿਆ ਹਮੇਸ਼ਾ ਖੁਸ਼ ਮਿਲਦੀ ਸੀ ਮੁੰਡਾ ਜਦੋਂ ਉਸ ਦਾ ਸਮਾਦੇਂ ਨਹੀਂ ਹੋ ਗਿਆ ਉਹ ਔਖੀ ਹੋ ਕੇ ਮੈਨੂੰ ਮਿਲੀ ਕਹੇ ਤੇ ਕੁਝ ਨਾ ਸਕੇ ਪਰ ਮੈਂ ਉਹਦਾ ਚਿਹਰਾ ਪੜ ਲਿਆ ਇਹਨੂੰ ਗਿੜਾ ਮਾਰੇ ਪਤਾ ਨਹੀਂ ਕੀ ਸਿਖੰਦਾਰੇ ਆਏ ਲੋਕ ਇਹ ਦਸਤਾਰੇ ਆਇਆ ਉਸ ਤੇ ਕੁਝ ਨਾ ਬੋਲੀ ਪਰ ਮੈਂ ਬੋਲਿਆ ਮੈਂ ਕਹਾ ਮਾਂ ਉਹ ਕੁਝ ਐਸੀ ਅਸੀਸ ਕਰ ਉਹਦਾ ਜਿਹੜਾ ਪਾਗਲਪਾਨੇ ਨਾਲ ਮੈਨੂੰ ਮਿਲਦਾ ਲੋਕੀ ਮੈਨੂੰ ਗਿਆਨੀ ਕਹਿੰਦੇ ਨੇ ਉਹਦਾ ਪਾਗਲਪਨ ਮੈਨੂੰ ਅੰਦਰ ਜਾਏ ਤੇ ਕਿਸੇ ਖੁਸ਼ਕਿਸਮਤ ਨੂੰ ਮਿਲਦਾ ਹੈ ਤੇ ਕਿਸੇ ਬਾਗਾ ਵਾਲੇ ਨੂੰ ਤੇ ਕਿਸੇ ਕਿਸਮਤ ਵਾਲੇ ਨੂੰ ਮਿਲਦਾ ਹੈ ਅੱਜ ਬਾਣੇ ਉਹ ਗੁਮਨਾਮ ਜਿਹੜਾ ਸੰਸਾਰ ਵਿੱਚ ਨਹੀਂ ਆਉਂਦਾ ਸੰਗਤ ਵਿੱਚ ਵੀ ਨਹੀਂ ਆਉਂਦਾ ਅੱਠੇ ਪੈਰ ਗੁਰੂ ਦਾ ਰੂਪ ਹੋ ਗਿਆ ਗੁਰੂਵਾਰੇ ਨਹੀਂ ਹੁੰਦਾ 2 ਵਜੇ ਉੱਠ ਕੇ ਆਪਣੇ ਮਸਤੀ ਸਮਾਦੇ ਚ ਲੇਨ ਰਹਿ ਜਾਂਦਾ ਤੇ ਦਿਨ ਹੋਵੇ ਦੋ ਫੁੱਲ ਕੇ ਲੈ ਕੇ ਗੰਗਾ ਤੋਂ ਬਾਹਰ ਨਿਕਲ ਜਾਂਦਾ ਸਾਰਾ ਦਿਨ ਉੱਠੇ ਕੋਰਵਾ ਦਾ ਕੰਮ ਦੰਦਾ ਕਰਨ ਵਾਲਾ ਕਹਿੰਦੇ ਮੈਂ ਕੀ ਕਰਨਾ ਢੋਲ ਨਹੀਂ ਗਾਤ ਪੀੜੀਆਂ ਖਾਣ ਮਸਤੀ ਚ ਹੀ ਰਹਿੰਦੇ ਹਿੰਦੂ ਜੈਨੇ ਲੋਗ ਉਹਨਾਂ ਸੰਤ ਕਰਕੇ ਕਹਿੰਦੇ ਨੇ ਇਸ ਤਰ੍ਹਾਂ ਦੇ ਦੋ ਜੀਵਲੇ ਮੈਂ इंदौर ਦੇਖੇ ਨਾਲ ਦੇ ਸਾਥੀਆਂ ਨੂੰ ਮਿਲੰਦਾ ਰਹਿੰਦਾ ਨਾ ਹੈ ਪਤੀ ਪਤਨੀ ਨੇ ਦੋਵੇਂ ਰੰਗੇ ਇਸ ਤਰ੍ਹਾਂ ਇੱਕ ਵਿਅਕਤੀ ਮੈਂ ਬੰਬੇ ਦੇਖਿਆ ਟੈਕਸੀ ਡਰਾਈਵਰਸ ਆਦੋਗੇ ਉਹਨੂੰ ਦੇਖ ਕੇ ਵੀ ਮੈਨੂੰ ਇਹ ਦਿਖਾ ਹੋਈ ਸੀ ਕਾਰਨ ਉਹੇ ਮੇਰੇ ਕੋਲ ਪੜਦਾ ਸੀ ਸਾਰੀ ਦੁਨੀਆ ਦਾ ਭਰਮਣ ਕਰਕੇ ਇਹਨਾਂ ਦੋ ਹੱਥਾਂ ਦੀਆਂ ਉਂਗਲੀਆਂ ਤੇ ਉਹ ਬੰਦੇ ਗਿਣੇ ਜਾ ਸਕਦੇ ਨੇ ਜੋ ਜੁੜ ਗਏ ਜੋ ਰੋਸ਼ਨ ਹੋ ਗਏ ਜੋ ਰੋਸ਼ਨੀ ਦੇ ਮਿਨਾਰ ਹੋ ਗਏ ਬਾਕੀ ਤੇ ਕੁਝ ਨਹੀਂ ਹੈ ਔਖੇ ਨਾ ਉਹਨਾਂ ਨੇ ਕੋਈ ਤੋਹੀਨ ਨਹੀਂ ਕਰਿਆ ਜਨ ਲਲਕ ਕੋ ਟਨਵੇਂ ਕਿਨੋਂ ਗੁਰਮੁਖ ਹੋਏ ਪਹਿਚਾਨ ਤੇ ਸੰਤ ਦੀ ਪਹਿਚਾਨ ਕੌਣ ਕਰੇਗਾ ਇਹ ਵੱਡਾ ਉੱਚਾ ਹੋਵੇ ਕੋਈ ਇਸ ਉੱਚੇ ਕੋ ਜਾਣੇ ਸੋਏ ਆ ਬੰਬੇ ਦੇ ਸਿਕਮਾਤਾ ਮੈਨੂੰ ਕਹਿਣ ਲੱਗੇ مسکین جی آج دے یوگ دے اوطاری پوچھ سائیں بابا ہے آج دے اوطار میں میں ایک ہے تم کڑے میٹر نال ویک لیا ہے یہ اوطار ہے میں انہوں چالیس سال پہنچالیس سال ہوگا ان قطاع کر دیا دن رات اسے لینے چل دیا میں انہوں سمجھ نہیں آئی اوطار دیا تم کمیں سمجھ دیا کیڑے میٹر نال انہوں ناپے کیڑی کڑی دور بین نال تے خرد بین نال انہوں ریک ہے ਮੈਨੂੰ ਖੈਣ ਲੱਗੀ ਉਹਦੇ ਕੇਸਾਂ ਚੋਂ ਰਾਖ ਨਿਕਲਦੇ ਉਹਦੇ ਹੱਥਾਂ ਚੋਂ ਘੜੀਆਂ ਨਿਕਲਦੀਆਂ ਉਹਦੇ ਹੱਥਾਂ ਚੋਂ ਫੁੱਲ ਨਿਕਲਦੇ ਨੇ ਮੈਂ ਕਹੇ ਕਿ ਜਾਦੂ ਸਦਕਾਰ ਵੀ ਕਰਦਾ ਹੈ ਜਿ세 ਗੋਗਿਆ ਪਾਸ਼ਾ ਵੀ ਕਰਦਾ ਹੁੰਦਾ ਸੀ ਦੂਰ ਕਿਉਂ ਜਾਵਾਂ ਮੈਂ ਕਿਧਰੇ ਇਸ ਤਰ੍ਹਾਂ ਦੀ ਜਾਦੂਗਰੀ ਨੂੰ ਪਖੰਡ ਕੇ ਆਇਆ ਕਿ ਗੋਗਿਆ ਪਾਸ਼ਾ ਨੇ ਮੈਨੂੰ ਇੱਕ ਪਾਸ ਬਜਵਾਇਆ بہت پرانی گل ہونے ہے کہنے کے مسکین ضرور لیا میرے کرتب دکھا واسطے رب نے نیت سات تو لے کے اٹھ بجے تک اس نے شو دکھانا سی ہال بھرے ہوا میں بھی پچی تی سال یہ بھی پرانی گیا کہہ جو ہے ربی کرشمے دکھاوا گا پہنچیا میں اٹھ بج گئے اسٹیج پہ آیا ہی نو بج گیا لوگ نے ہون شور مچانا شروع کی دو گھنٹے دا انتظار بڑی گل دی کوئی دس فیصدی بندے اٹھ کے چلے بھی گئے سن میں بھی من بنایا چلی کتنے چو اسٹیج پہ آ سارے نے رولا پایا شو ست بجے ہونا سا تو بجے آیا ਇਹ ਜ਼ੁਲਮ ਹੈ ਇਤਨਾ ਇੰਤਜ਼ਾਰ ਕਰਾਇਆ ਕਹਿੰਦਾ ਨਹੀਂ ਸਾਥੀ ਵਜਨ ਤੁਸੀਂ ਆਪਣੀ ਘੜੀਆਂ ਦੇਖੋ ਜਦ ਸਾਰਿਆਂ ਨੇ ਘੜੀਆਂ ਵੇਖੀਆਂ ਤੇ ਸਾਡਾ ਕਹਿੰਦਾ ਅੱਜ ਇਤਨਾ ਹੀ ਦਿਖਾਇਆ ਕੱਲ ਬਾਅਦ ਦੀ ਹੋਰ ਦਿਖਾਵਾਂਗੇ ਅੱਜ ਇਤਨਾ ਹੀ ਮੈਂ ਵੀ ਆਪਣੀ ਘੜੀ ਦੇਖਾ ਸਕਦਾ ਤੇ ਜਿਉਂ ਬਾਹਰ ਨਿਕਲ ਕੇ ਆਇਆ ਤੇ ਘੜੀ ਤੇ ਸਵੇਰ 9 ਵਜੇ ਮੈਂ ਤਾਂ ਸਮਝ ਨਹੀਂ ਆ ਕੇ ਇਹ ਸਮਝ ਨਹੀਂ ਆ ਕਿ ਗੋਗਿਆ ਪਾਸ਼ਾ ਦੀ ਗੱਲ ਮੈਂ ਕਰਦਾ اج کل جادو سدکار ہے اور بھی یورپ چھو اس طرح کی کئی نے او ماں مینوں کہ دے دے اے اوتاری پورش نے میں کیڑے میٹر ویکھ لیا اوتاری پورش نے کیسر چو راک نکل دی. تصویر چو راک نکل دی ہے میں کہ راک دے درشن کرنے نہیں کہ ہجے بھی بارت کے پنڈا کی لکڑا دے نے کوئلے دے چولہے چ بتھیری راک پی ہے کارگر پیے ਕਰ ਲੈ ਦਰਸ਼ਨ ਅਵਤਾਰ ਕੇ ਉਸ ਨੂੰ ਕਹਿੰਦੇ ਜੋ ਕਿਸੇ ਨੂੰ ਨੂਰ ਬਣਾ ਦੇ ਕਿਸੇ ਨੂੰ ਚਾਨਣ ਬਣਾ ਦੇ ਅੱਖਾਂ ਚੋਂ ਰਾਖ ਨਿਕਲਦੀ ਕੇਸਾਂ ਚੋਂ ਰਾਖ ਨਿਕਲਦੀ ਤੇ ਤੇ ਨਾ ਤੱਕ ਛੇਟਕ ਕੀਏ ਕੋ ਕਾਜਾ ਪ੍ਰਭ ਲੋਗਨ ਕੇ ਆਵਤ ਲਾਜ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਹਿੰਦੇ ਰੱਬ ਦੇ ਪਿਆਰਿਆਂ ਨੂੰ ਸ਼ਰਮ ਆਉਂਦੀ ਹੈ ਇਸ ਤਰ੍ਹਾਂ ਦੇ ਕਰਤੱਵ ਦਿਖਾਉਂਦੇ ਨਾ ਤੱਕ ਛੇਟਕ ਕੀਏ ਕੋ ਕਾਜਾ ਪ੍ਰਭ ਲੋਗਨ ਕੇ ਆਵਤ ਰਾਜਾ ਕਿਸੇ ਵਿਸ਼ੇਸ਼ ਤਰ੍ਹਾਂ ਦੇ ਮੰਤਰ ਵਿੱਚ ਆਪਣਾ ਮਨ ਟਿਕਾ ਲੈਣਾ ਇਹਦੇ ਨਾਲ ਰਿੱਧੀ ਸਿੱਧੀ ਤੇ ਮਿਲ ਜਾਂਦੀ ਹੈ ਇਸੀ ਕੋਈ ਗੱਲ ਨਹੀਂ ਹੈ ਪਰ ਰਿੱਧ ਸਿੱਧ ਸਭ ਮੋਹ ਹੈ ਨਾਮ ਨਾ ਵਸੇ ਮਨਾਏ ਕੋਈ ਧਨ ਕਰਕੇ ਰੁਕ ਜਾਂਦਾ ਹੈ ਕੋਈ ਰੂਪ ਕਰਕੇ ਰੁਕ ਜਾਂਦਾ ਹੈ ਕੋਈ ਪ੍ਰਭਤਾ ਕਰਕੇ ਰੁਕ ਜਾਂਦਾ ਹੈ ਕੋਈ ਰਿੱਧੀਆਂ ਸਿੱਧੀਆਂ ਕਰਕੇ ਰੁਕ ਜਾਂਦਾ ਸਤਿਗੁਰ ਦਾ ਆਵਾਜ਼ ਕਰਦਾ ਪਹਿਲੀ ਰੁਕਾਵਟ ਕੀ ਹੈ ਧਨ ਸੰਪਤੀ ਮੋਹ ਤੀ ਤ ਮੰਦਰ ਉਸਰੇ ਰਤਨੇ ਤ ਹੋਏ ਜਦ ਕਸਤੁਰ ਕੁੰਗੂ ਅਗਰ ਚੰਦਨ ਲੀਪ ਆਵੇ ਮਤ ਦੇਕ ਭੋਲਾ ਵੀਸਰੇ ਤੇਰਾ ਚਿਤਲਾ ਮੋਤੀਆਂ ਦੇ ਮੈਲ ਤੇ ਨਹੀਂ ਆਉਂਦੇ ਲੋਕੀਤਾਂ ਦੇ ਮੈਲੇ ਕੀ ਫਸ ਕੇ ਰਹਿ ਜਾਂਦੇ ਮੋਤੀਆਂ ਦੀ ਦੀਵਾਰ ਬਣਾਣੇ ਪਰਸ ਬਣਾਣੇ ਇਹੀ ਔਖਾ ਕੰਮ ਹੈ ਲੋਕੀ ਸੰਗ ਮਰਮਰ ਦੇ ਕੀ ਫਸੇ ਪਏ ਨੇ ਮਾਰਬਲ ਦੇ ਕੀ ਫਸੇ ਰਹੇ ਕਿੰਨੀਆਂ ਬਿਲਡਿੰਗਾਂ ਨੇ ਰੁਕ ਦਿੱਤਾ ਇੰਨੀਆਂ ਮਹਿਲਾਂ ਨੇ ਰੁਕ ਦਿੱਤਾ ಧನ್ ಸಂಪದೇ ತೇರ ಚೇತನಾ ದೂಸರಿ ರುಕಾವಟ ಸ್ತ್ರೀ ಪುರುಷ ಪುರುಷ ವಿಪರಿತ ಕಶಿಶ್ ತೀಸರಿ ರುಕಾವಟ سدھ ہوا سدھ لائی رد آخا آؤ جی دھن نے بھی نہیں روکیا روپ نے بھی نہیں روکیا تو جب تب کر رہے ہیں نام رہے ہیں نہیں روکا گن کر کے دن نے نہیں روکے پاویں کروڑوں کا ارباں کا روپ نے بھی نہیں روکیا جوانی نے بھی نہیں روکیا